ਜੀ ਤੀਰਥ ਜੀ, ਅੱਜ ਗਿਫਟ ਵੰਡੇ ਗਏ ਨੇ ਤੇ ਕੱਲ੍ਹ ਦਾ ਕੀ ਉਪਰਾਲਾ ਤੇ ਕੀ ਕਰ ਰਹੇ ਹੋ ਕੱਲ੍ਹ ਫਿਰ?
ਜੈ ਮਾਤਾ ਦੀ। ਇਹ ਅ, ਇੱਕ ਮੈਂ ਬਟਾਲਾ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਵਾਂ। ਸਾਡੀ ਉਮੀਦ ਤੋਂ ਜ਼ਿਆਦਾ ਲੋਕਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਜਾ ਕੇ। ਅਸੀਂ ਗਿਫਟ ਵੰਡਣ ਵਾਲੇ ਕੌਣ ਹੈ? ਮਾਂ ਮਾਈ ਗਿਫਟ ਵੰਡਣ ਵਾਲੀ ਹੈ। ਮਾਂ ਮਾਈ ਨੇ ਸਾਡੀ ਡਿਊਟੀ ਲਾਈ ਹੈ ਤੇ ਤੁਹਾਡੀ ਡਿਊਟੀ ਵੀ ਲਾਈ ਹੈ ਇਸ ਜਾਗਰਣ ਨੂੰ ਕਵਰੇਜ ਕਰਨ ਦੀ। ਮੈਂ ਸਭ ਤੋਂ ਪਹਿਲਾਂ ਪੱਤਰਕਾਰ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਵਾਂ, ਜਿਹੜਾ ਬਹੁਤ ਸਪੋਰਟ ਕਰਦੇ ਨੇ, ਤੇ ਬਟਾਲਾ ਵਾਸੀਆਂ ਦਾ ਉਸ ਤੋਂ ਵੱਧ ਧੰਨਵਾਦ ਕਰਦਾ ਵਾਂ ਕਿ ਜਿਹੜੇ ਸਾਨੂੰ ਇਸ ਲਾਇਕ ਸਮਝਦੇ ਨੇ ਕਿ ਸਾਡੇ ਜਾਗਰਣ ਤੇ ਅੱਜ ਮੈਨੂੰ ਲੱਗਦਾ ਅੱਜ ਹਜ਼ਾਰਾਂ ਲੋਕ ਅੱਜ ਵੀਹ ਤਰੀਕ ਨੂੰ ਜਾਗਰਣ ਤੇ ਆਏ ਨੇ। ਕੱਲ੍ਹ ਠੀਕ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇਸੇ ਤਰ੍ਹਾਂ ਫਿਰ ਬੱਚਿਆਂ ਦੇ ਗਿਫਟ ਨਿਕਲਣਗੇ। ਸਿਰਫ ਬੱਚਿਆਂ ਦੇ ਗਿਫਟ ਕੱਢਣ ਦਾ ਮਤਲਬ ਸਾਡਾ ਇਹ ਸੀ ਕਿ ਬੱਚੇ ਆਪਣੇ ਧਰਮ ਦੇ ਨਾਲ ਜੁੜਨ ਤੇ ਬੱਚੇ ਆਪਣੇ ਰੱਬ ਦਾ ਨਾਮ ਲੈਣ। ਇਸੇ ਲਈ ਚਾਹੁੰਦੇ ਹਾਂ ਕਿ ਬੱਚੇ ਆਉਣ ਤੇ ਬੱਚਿਆਂ ਨੂੰ ਗਿਫਟ ਦਿੱਤੇ ਜਾਣ। ਕੱਲ੍ਹ ਪੰਜ ਤੋਂ ਸੱਤ ਤੱਕ ਇਸੇ ਤਰ੍ਹਾਂ ਕੂਪਨ ਵੰਡੇ ਜਾਣਗੇ ਤੇ ਅੱਠ ਵਜੇ ਇਹਦਾ ਡਰਾਅ ਨਿਕਲੇਗਾ।
ਤੀਰਥ ਜੀ, ਅੱਜ ਕਿੰਨੇ ਸਾਈਕਲ ਔਰ ਕਿੰਨੀਆਂ ਗੱਡੀਆਂ ਦਿੱਤੀਆਂ ਗਈਆਂ?
ਅੱਜ ਟੋਟਲ ਦੋ ਟਰੈਕ ਸੂਟ ਸੀ ਬੱਚਿਆਂ ਦੇ, ਜਿਹੜੇ ਸਚਦੇਵਾ ਗਾਰਮੈਂਟਸ ਵਾਲਿਆਂ ਨੇ ਦਿੱਤੇ ਸੀ। ਚਾਰ ਸਾਈਕਲ ਸੀ ਜਿਹੜੇ ਅਵਿਨਾਸ਼ ਸਾਈਕਲ ਸਟੋਰ ਉਹਨਾਂ ਨੇ ਦਿੱਤੇ ਸੀ। ਇੱਕ ਸਾਈਕਲ ਸੀ ਗੋਪਾਲਾ ਸੋਢੀ, ਇੱਕ ਸੌਰੀ ਇੱਕ ਕਾਰ ਸੀ ਜਿਹੜੀ ਗੋਪਾਲਾ ਸੋਢੀ ਸੋਢੀ ਸਾਈਕਲ ਓਪੋਜ਼ਿਟ ਬੱਸ ਸਟੈਂਡ ਉਹਨਾਂ ਵੱਲੋਂ ਆਈ ਸੀ ਜੀ। ਇਹ ਸਾਰਾ ਜਿਹੜਾ ਜਾਗਰਣ ਹੈ ਜੀ, ਮੈਨੂੰ ਕੱਲ੍ਹ ਇੱਕ ਭਰਾ ਨੇ ਕੁਐਸਚਨ ਕੀਤਾ ਕਿ ਜਾਗਰਣ ਤੇ ਕਿੰਨਾ ਖਰਚਾ ਹੁੰਦਾ ਵਾ। ਲਾਈਟ ਕੋਈ ਲਵਾਉਂਦਾ ਜੇ, ਟੈਂਟ ਕੋਈ ਲਵਾਉਂਦਾ ਜੇ, ਲੰਗਰ ਕੋਈ ਲਵਾਉਂਦਾ ਜੇ, ਸਾਨੂੰ ਤਾਂ ਅੱਗੇ ਖੜੇ ਕਰ ਦਿੰਦੇ ਨੇ ਬੋਲਣ ਵਾਸਤੇ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਬਹੁਤ ਬਹੁਤ ਧੰਨਵਾਦ ਜੀ, thank you very much Batala ਵਾਸੀਆਂ ਦਾ ਤੇ ਤੁਹਾਡਾ ਵੀ ਧੰਨਵਾਦ ਜੀ। ਜੈ ਮਾਤਾ ਦੀ।